ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਧਾਮੀ ਨੇ ਕਠਿਨ ਹਾਲਾਤਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੁਚੱਜੀ ਅਗਵਾਈ ਕੀਤੀ ਹੈ। ਉਹਨਾਂ ਦੀ ਅਗਵਾਈ ਵਿੱਚ ਸੰਸਥਾ ਵੱਲੋਂ ਤਰੱਕੀਆਂ ਦੀਆਂ ਪੁਲੰਘਾਂ ਜਿਹੜੀਆਂ ਪੁੱਟੀਆਂ ਗਈਆਂ। ਉਹਨਾਂ ਵੱਲੋਂ ਕੀਤੇ ਗਈਆਂ ਸੇਵਾਵਾਂ ਦੀ ਭਰਪੂਰ ਸ਼ਲਾਘਾ ਕਰਦਿਆਂ ਮਹਿਸੂਸ ਕੀਤਾ ਜਾਂਦਾ ਹੈ ਕਿ ਜਿਹੜਾ ਕਾਰਨਾਂ ਕਰਕੇ ਪ੍ਰਧਾਨ ਸਾਹਿਬ ਨੇ ਨੈਤਿਕ ਜ਼ਿੰਮੇਵਾਰੀ ਲੈਂਦਿਆਂ ਅਸਤੀਫਾ ਦਿੱਤਾ ਹੈ, ਇਹ ਪ੍ਰਬੰਧਕੀ ਅਧਿਕਾਰਾਂ ਦਾ ਮਾਮਲਾ ਹੈ, ਕਿਉਂਕਿ ਸਿੰਘ ਸਾਹਿਬਾਨ ਸਮੇਤ ਕਿਸੇ ਵੀ ਕਰਮਚਾਰੀ ਜਾਂ ਅਧਿਕਾਰੀ ਦੀ ਜਾਂਚ ਪੜਤਾਲ ਉਪਰੰਤ ਫੈਸਲਾ ਲੈਣ ਦਾ ਅਧਿਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੂੰ ਹੈ। ਇਸ ਲਈ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਨ ਦਾ ਫੈਸਲਾ ਇਕੱਲੇ ਪ੍ਰਧਾਨ ਸਾਹਿਬ ਵੱਲੋਂ ਨਹੀਂ, ਬਲਕਿ ਸਮੁੱਚੀ ਅੰਤਰਿਮ ਕਮੇਟੀ ਵੱਲੋਂ ਕੀਤਾ ਗਿਆ ਹੈ। ਅੱਜ ਦੀ ਇਕੱਤਰਤਾ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ ਅਸਤੀਫੇ ਉੱਪਰ ਵਧੇਰੇ ਵਿਚਾਰ ਕਰਨ ਲਈ ਪੈਂਡਿੰਗ ਕਰਦੇ ਹਾਂ, ਪੈਂਡਿੰਗ ਜਿਹੜਾ ਅਸਤੀਫਾ ਕਰਦੇ ਹਾਂ, ਉਹਨਾਂ ਨੂੰ ਮੁੜ ਸੇਵਾਵਾਂ ਸੰਭਾਲਣ ਲਈ ਆਪਣੇ ਫੈਸਲੇ ਤੇ ਪੁਨਰ ਵਿਚਾਰ ਕਰਨ ਲਈ ਇੱਕ ਵਫਦ ਜਿਹੜਾ, ਜਿਹੜੇ ਮੈਂਬਰ ਸਾਰੇ ਅੰਤਰਿਮ ਕਮੇਟੀ ਦੇ ਆ, ਤੇ ਬਲਦੇਵ ਸਿੰਘ ਜੀ ਕਲਿਆਣ ਜੂਨੀਅਰ ਮੀਤ ਪ੍ਰਧਾਨ, ਬੀਬੀ ਹਰਜਿੰਦਰ ਕੌਰ ਜੀ, ਸਰਜੀਤ ਸਿੰਘ ਤੁਗਲਵਾਲਾ, ਬਲਦੇਵ ਸਿੰਘ ਕਿਆਮਪੁਰੀ ਤੇ ਸੁਖ ਹਰਪ੍ਰੀਤ ਸਿੰਘ ਰੋਡੇ ਤੇ ਹੋਰ ਵੀ ਜਿਹੜੇ ਸਾਡੇ ਅੰਤਰਿਮ ਕਮੇਟੀ ਦੇ ਮੈਂਬਰ ਆ, ਉਹ ਜਾ ਸਕਦੇ ਆ।
ਉਹ ਵੀ ਜਾ
ਇਹ ਡੈਪੂਟੇਸ਼ਨ ਜਿਹੜਾ ਜਾ ਕੇ ਉਹਨਾਂ ਨੂੰ ਮਿਲੇਗਾ, ਕਮੇਟੀ ਮਿਲੇਗੀ। ਤੇ ਅੱਗੇ ਜਿਹੜੀ ਮੈਂ ਬੇਨਤੀ ਕਰਨੀ ਹੈ, ਕਿਉਂਕਿ ਉੱਨੀ ਸੌ ਪੱਚੀ ਦਾ ਜਿਹੜਾ ਐਕਟ ਆ, ਉਹਦੇ ਤਹਿਤ ਹੀ ਸਾਰੇ ਫੈਸਲੇ ਲਏ ਜਾਂਦੇ ਆ। ਉਹਦੇ ਬਾਰੇ ਸਾਰੇ ਦੇ ਸਾਰੇ ਵਿਚਾਰ ਜਿਹੜੇ ਸਰਦਾਰ ਰਘੂਜੀਤ ਸਿੰਘ ਜੀ ਵਿਰਕ ਜਿਹੜੇ ਆ, ਉਹ ਆਪ ਜੀ ਨਾਲ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਸਿੱਖਾਂ ਦੀ ਸਰਵੋੱਚ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਸਾਰਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਜਿਹੜੇ ਸਕੂਲ ਔਰ ਕਾਲਜ ਨੇ, ਉਹ ਸਭ ਚਲਾਉਂਦੇ ਹੈ। ਇਹ ਮੈਂ ਤੁਹਾਨੂੰ ਪੜ੍ਹ ਦੇਣਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਰਬਾਨੀਆਂ ਅਤੇ ਲੰਬੇ ਸੰਘਰਸ਼ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਹੋਂਦ ਵਿੱਚ ਆਏ ਅਤੇ ਆਪਣੇ ਜਨਮ ਤੋਂ ਲੈ ਕੇ ਹੁਣ ਤੱਕ ਇਸ ਮਹਾਨ ਸੰਸਥਾ ਨੇ ਇੱਕ ਸੌ ਪੰਜ ਸਾਲ ਦੇ ਕਰੀਬ ਸਿੱਖ ਗੁਰੂਧਾਮਾਂ ਦੀ ਸੇਵਾ ਸੰਭਾਲ, ਸਿੱਖ ਸੰਸਥਾਵਾਂ ਦੀ ਦੇਖ ਰੇਖ ਔਰ ਗੁਰਮਤਿ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਸੰਗਤਾਂ ਦੇ ਸਹਿਯੋਗ ਨਾਲ ਯੋਗਦਾਨ ਪਾਇਆ ਹੈ। ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਤਹਿਤ ਚੱਲ ਰਹੇ ਇਸ ਸੰਸਥਾ ਦੀ ਬਣ- ਬਣਨ ਵਿੱਚ ਜਿੱਥੇ ਅੱਜ ਦੇ ਸਮੇਂ ਇੱਕ ਸੌ ਸੱਤਰ ਮੈਂਬਰ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਤੇ ਚੁਣ ਕੇ ਆਉਂਦੇ ਹਨ, ਉੱਥੇ ਪੰਦਰਾਂ ਮੈਂਬਰ ਸਾਰੇ ਭਾਰਤ ਭਾਰਤ ਵਿੱਚੋਂ ਕੋਆਪਟ ਹੋ ਕੇ ਅਤੇ ਤਖਤਾਂ ਦੇ ਜਥੇਦਾਰ ਸਾਹਿਬਾਨ ਵੀ ਆਪਣੇ ਰੁਤਬੇ ਕਰਕੇ ਸਿੱਖ ਸੰਸਥਾਵਾਂ ਦੇ ਐਕਸ ਆਫੀਸ਼ੀਓ ਮੈਂਬਰ ਬਣਾਏ ਜਾਂਦੇ ਹਨ। ਸਾਰੇ ਦੇਸ਼ ਵਿੱਚ ਮੈਂਬਰ ਕੋਆਪਟ ਕਰਕੇ ਇਸ ਸੰਸਥਾ ਦੇ ਕੌਮੀ ਪੱਧਰ ਹੁਣ ਤੱਕ ਪ੍ਰਮਾਣ ਹੈ ਅਤੇ ਪੰਜ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦੀ ਸ਼ਮੂਲੀਅਤ ਇਸ ਮਹਾਨ ਸੰਸਥਾ ਨੂੰ ਦੁਨੀਆ ਭਰ ਵਿੱਚ ਸਿੱਖਾਂ ਦੀ ਕੇਂਦਰੀ ਅਤੇ ਨੁਮਾਇੰਦਾ ਜਥੇਬੰਦੀ ਹੋਣ ਦਾ ਮਾਣ ਪ੍ਰਾਪਤ ਕਰਦੀ ਹੈ। ਇਸ ਸੰਸਥਾ ਦਾ ਇੱਕ ਵਿਲੱਖਣ ਪਹਿਲੂ ਹੈ ਕਿ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਐਕਸ ਆਫੀਸ਼ੀਓ ਮੈਂਬਰ ਲਿਆ ਜਾਂਦਾ ਹੈ, ਪਰ ਸਿੱਖਾਂ ਦੀ ਪਾਰਲੀਮੈਂਟ ਵਿੱਚ ਉਹਨਾਂ ਨੂੰ ਸਾਂਝੇ ਅਤੇ ਧੜੇਬੰਦੀ ਤੋਂ ਉੱਪਰ ਰੱਖਣ ਲਈ VOTING ਪ੍ਰਕਿਰਿਆ ਤੋਂ ਬਾਹਰ ਰੱਖਿਆ ਜਾਂਦਾ ਹੈ। ਇਤਿਹਾਸ ਵਿੱਚ ਗੱਲ ਦਾ ਇਸ ਗੱਲ ਦਾ ਗਵਾਹ ਹੈ ਕਿ ਮਿਸਲਾਂ ਦੇ ਸਮੇਂ ਵੀ ਵਕਤ ਅਕਾਲ ਤਖਤ ਸਾਹਿਬ ਤੇ ਬੈਠ ਕੇ ਆਪਣੇ ਵਖਰੇਵੇਂ ਦੂਰ ਕਰਦੇ ਹਨ, ਪਰ ਸਮੇਂ ਸਾਹਿਬਾਨ ਨੇ ਕਦੀ ਵੀ ਧੜਾ ਬਣਾ ਕੇ ਕਿਸੇ ਵੀ ਧਿਰ ਦਾ ਪੱਖ ਨਹੀਂ ਪੂਰਿਆ। ਇਸ ਕਰਕੇ ਜਥੇਦਾਰ ਸਾਹਿਬਾਨ ਨਿਰਵਿਵਾਦ ਅਤੇ ਸਰਬ ਪ੍ਰਵਾਨਿਤ ਬਣ ਸਕਣ, ਅੱਜ ਦੀ ਇਹ ਸੋਚ ਤੇ ਪਹਿਰਾ ਦੇਣ ਦੀ ਵੱਡੀ ਲੋੜ ਹੈ। ਇਸ ਸੰਸਥਾ ਨੂੰ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਵਿੱਚ ਜਿੱਥੇ ਸਾਰੇ ਕਾਨੂੰਨੀ, ਵਿੱਤੀ, ਪ੍ਰਸ਼ਾਸਨਿਕ ਔਰ ਸੰਵਿਧਾਨਿਕ ਅਧਿਕਾਰ ਦਿੱਤੇ ਗਏ ਹਨ, ਉੱਥੇ ਸਾਰੇ ਅਧਿਕਾਰ ਕਰਮਚਾਰੀ ਅਤੇ ਬਾਕੀ ਲੋੜੀਂਦੇ ਸਟਾਫ ਭਰਤੀ ਕਰਨ, ਤਨਖਾਹ ਨਿਯਤ ਕਰਨ ਅਤੇ ਸੇਵਾ ਰੂਲ ਬਣਾਉਣ ਦੀ ਅਹਿਮ ਅਧਿਕਾਰ ਵੀ ਦਿੱਤੇ ਗਏ ਹਨ। ਇਸ ਦੇ ਨਾਲ ਹੀ ਅਣਗਹਿਲੀ ਕਰਨ ਜਾਂ ਕੋਈ ਵੀ ਗਲਤੀ ਗੁਨਾਹ ਕਰਨ ਤੇ ਅਨੁਸ਼ਾਸਨ ਕਾਰਵਾਈ ਕਰਨ ਦੇ ਪੂਰੇ ਅਧਿਕਾਰ ਦਿੱਤੇ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਗੱਲ ਦਾ ਮਾਣ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਰਗੇ ਪਾਵਨ ਅਸਥਾਨ ਤੇ ਹੈੱਡ ਗ੍ਰੰਥੀ, ਗ੍ਰੰਥੀ ਅਤੇ ਪੰਜਾਬ ਦੇ ਤਿੰਨਾਂ ਤਖਤਾਂ ਸਾਹਿਬਾਨਾਂ ਦੇ ਜਥੇਦਾਰ ਨਿਯੁਕਤ ਕਰਨ ਅਤੇ ਸੇਵਾ ਮੁਕਤ ਕਰਨ ਦਾ ਫੈਸਲਾ ਵੀ ਅਹਿਮ ਜ਼ਿੰਮੇਵਾਰੀ ਵੀ ਸਿੱਖ ਸੰਸਥਾ ਵੱਲੋਂ ਬਖਸ਼ੀ ਸ਼ਕਤੀ ਸਦਕਾ ਗੁਰਦੁਆਰਾ ਐਕਟ ਰਾਹੀਂ S G P C ਨੂੰ ਸੌਂਪੀ ਹੈ। ਇਹਦਾ ਤਾਂ ਠੀਕ ਹੈ, ਲੋੜ ਨਹੀਂ ਹੈਗੀ।
ਠੀਕ ਹੈ, ਠੀਕ ਹੈ।
ਇੱਕ ਪੁਆਇੰਟ ਤੇ ਇਹ ਹੋ ਗਿਆ ਜੀ, ਉੱਨੀ ਸੌ ਪੱਚੀ ਦਾ ਜਿਹੜਾ ਐਕਟ ਹੈਗਾ, ਇਹਦੇ ਵਿੱਚ ਸਾਰੀ ਜਿਹੜੀ ਅੰਤਰਿਮ ਕਮੇਟੀ ਹੈ ਉਹਨੂੰ ਪੂਰਨ ਅਧਿਕਾਰ ਹੈ ਕਿ ਉਹ ਕੋਈ ਵੀ ਕਰਮਚਾਰੀ ਜਾਂ ਕੋਈ ਵੀ ਜਿਹੜੇ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਲਾ ਸਕਦੇ ਆ, ਹਟਾ ਸਕਦੇ ਆ। ਇਹਦੇ 'ਚ ਬੜਾ ਕਲੀਅਰ ਹੈਗਾ, ਐਕਟ 'ਚ ਜਿਹੜਾ ਹੈਗਾ ਇਹਦੇ 'ਚ ਲਿਖਿਆ ਹੋਇਆ।
ਹੋਰ ਕੁਝ ਹੈ ਜੀ ਤੁਹਾਡਾ ਕਹਿਣ ਵਾਲਾ?
ਬਾਕੀ ਅਸੀਂ ਤੁਹਾਨੂੰ ਪ੍ਰੈਸ ਨੋਟ ਦੇ ਦਾਂਗੇ, ਉਹ ਤੁਹਾਨੂੰ ਅਸੀਂ ਸਾਰਾ ਦੱਸ।
ਹਾਂਜੀ। ਨਹੀਂ, ਜਿਹੜਾ ਹੁਣ ਧਾਮੀ ਸਾਹਿਬ ਦਾ ਅਸਤੀਫਾ ਪੈਂਡਿੰਗ ਕੀਤਾ ਗਿਆ, ਇੰਨੀ ਦੇਰ ਦੇ ਦਰਮਿਆਨ ਸੇਵਾਵਾਂ ਕੌਣ ਨਿਭਾਏਗਾ ਪ੍ਰਧਾਨ ਸਾਹਿਬ ਦੀਆਂ ਜਿਹੜੀਆਂ
ਉਹ ਉਹਦੇ ਵਿੱਚ ਮੈਂ
ਕੋਈ ਗੱਲ ਨਹੀਂ, ਉਹਨਾਂ ਨੂੰ ਹਾਂ
ਜ਼ਿੰਮੇਵਾਰੀਆਂ ਨੇ?
ਮੈਂ ਦੱਸ ਦਿੰਦਾ।
ਤੁਸੀਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਛੇਤੀ ਹੀ ਫਿਰ ਦੋ ਤਿੰਨ ਦਿਨ ਦੇ ਵਿੱਚ ਮੀਟਿੰਗ ਸੱਦਾਂਗੇ, ਜਿਹਦੇ ਵਿੱਚ ਫੈਸਲਾ ਕੀਤਾ ਜਾਏਗਾ, ਕਿਉਂਕਿ ਸ਼੍ਰੋਮਣੀ ਕਮੇਟੀ ਵੱਡਾ ਅਦਾਰਾ ਤੇ ਉਹਦੇ ਵਿੱਚ ਵੱਡੀਆਂ ਸੇਵਾਵਾਂ ਵੱਡੇ, ਕਿਉਂਕਿ ਕੋਈ ਵੀ ਮਸਲਾ ਆ ਸਕਦਾ ਜਿਹਦੇ ਪ੍ਰਧਾਨ ਦੇ ਸਾਈਨ ਤੋਂ ਬਗੈਰ ਜਿਹੜਾ ਉਹ ਮਸਲਾ ਹੱਲ ਨਹੀਂ ਹੋ ਸਕਦਾ। ਤੇ ਉਹਦੇ ਲਈ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਦੂਜੇ ਅਧਿਕਾਰ ਦੇ ਦਾਂਗੇ ਸਿਗਨੇਚਰ ਕਰਨ ਦੇ ਵੀ, ਆਹ ਸੈਟ ਸਿਗਨੇਚਰ ਜਿਹੜੇ ਆ ਪ੍ਰਧਾਨ ਦੇ ਜ਼ਰੀਏ ਜਿਹੜੇ ਮਤਲਬ ਹੋਣਗੇ, ਉਹਦੇ ਤਹਿਤ ਅਸੀਂ ਜਿਹੜਾ ਦੋ ਤਿੰਨ ਦਿਨ ਦੇ ਵਿੱਚ ਹੀ ਮੀਟਿੰਗ ਜਿਹੜੀ ਹੈ ਹੋ ਜਾਏਗੀ।
ਧਾਮੀ ਸਾਹਿਬ ਨੂੰ ਕਿੰਨਾ ਸਮਾਂ ਦਿੱਤਾ ਗਿਆ ਜੀ ਪੁਨਰ ਵਿਚਾਰ ਵਾਸਤੇ?
ਧਾਮੀ ਸਾਹਿਬ ਨੂੰ ਸਮਾਂ ਨਹੀਂ ਦਿੱਤਾ ਗਿਆ ਅਜੇ। ਸਾਡੀ ਜਿਹੜੀ ਕਮੇਟੀ ਹੈ, ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਉਹ ਕਮੇਟੀ ਜਿਹੜੀ ਹੈ ਜਾਏਗੀ ਧਾਮੀ ਸਾਹਿਬ ਕੋਲ, ਉਹਨਾਂ ਨੂੰ ਬੇਨਤੀ ਕਰੇਗੀ, ਕਿਉਂਕਿ ਉਹਨਾਂ ਦੀਆਂ ਵੱਡੀਆਂ ਸੇਵਾਵਾਂ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਚਾਰ ਸਾਲ ਦਿੱਤੀਆਂ ਤੇ ਵੱਡੇ ਵੱਡੇ ਮਸਲੇ ਹੱਲ ਕਰਾਏ ਆ, ਤੇ ਵੱਡਾ ਵੱਡਾ ਪ੍ਰਚਾਰ ਜਿਹੜਾ ਧਰਮ ਦਾ ਪ੍ਰਚਾਰ, ਐਜੂਕੇਸ਼ਨ ਔਰ ਹੈਲਥ ਦੇ ਤੌਰ ਤੇ ਵੱਡੀਆਂ ਸੇਵਾਵਾਂ ਉਹਨਾਂ ਨੇ ਦਿੱਤੀਆਂ। ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਜਾ ਕੇ ਵੀ ਤੁਸੀਂ ਇਹ ਸੇਵਾਵਾਂ ਮੁੜ ਕੇ ਜਿਹੜੀ ਆ ਜਾਰੀ ਰੱਖੋ ਤਾਂ ਕਿ ਕੌਮ ਦਾ, ਪੰਥ ਦਾ ਜਿਹੜਾ ਭਲਾ ਹੋ ਸਕੇ।
ਮਨਨ ਸਾਹਿਬ, ਤੁਸੀਂ ਕਿਹਾ ਕਿ ਜਿਹੜੀ ਫੈਸਲਾ ਹੋਇਆ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ, ਉਹ ਸਾਰੀ ਅੰਤਰਿਮ ਕਮੇਟੀ ਦਾ ਸਮੁੱਚਾ ਫੈਸਲਾ ਸੀ, ਪਰ ਪ੍ਰਧਾਨ ਸਾਹਿਬ ਨੂੰ ਕਿਉਂ ਇੰਨਾ ਆਪਣੇ ਸਿਰ ਦੇ ਉੱਤੇ ਸਾਰਾ ਕੁਝ ਲੈਣਾ ਪਿਆ?
ਦੇਖੋ, ਪ੍ਰਧਾਨ ਜੀ ਜਿਹੜੇ ਆ ਨਾ, ਦੂਜੇ ਪ੍ਰਧਾਨ ਜੀ ਮੁਖੀ ਹੁੰਦੇ ਆ। ਮੁਖੀ ਜੋ ਜਰਨੈਲ ਹੋਵੇ, ਜਰਨੈਲ ਆਪਣੇ ਸਿਰ ਤੇ ਜ਼ਿੰਮੇਵਾਰੀ ਲੈਂਦਾ। ਪਰ ਜਿਹੜਾ ਫੈਸਲਾ ਅੱਜ ਵੀ ਅਸੀਂ ਕਹਿੰਦੇ ਆ, ਪ੍ਰੈਸ ਨੋਟ ਵੀ ਕਹਿੰਦੇ ਆ ਕਿ ਜਿਤਨੀ ਅੰਤਰ ਕਮੇਟੀ ਆ, ਹਰ ਇੱਕ ਦੇ ਵਿਚਾਰ, ਹਰ ਇੱਕ ਨਾਲ ਸਲਾਹ ਕਰਕੇ, ਇਕੱਲੇ ਇਕੱਲੇ ਦੇ ਵਿਚਾਰ ਲੈ ਕੇ ਪ੍ਰਧਾਨ ਜੀ ਨੇ ਡੇਢ ਦੋ ਘੰਟੇ ਲਾ ਕੇ ਜਿਹੜਾ ਉਹ ਫੈਸਲਾ ਲਿਆ ਸੀ ਗਿਆਨੀ ਹਰਪ੍ਰੀਤ ਸਿੰਘ ਦਾ, ਜਿਹੜਾ ਦੱਸਿਆ ਗਿਆ ਆ ਦੂਜੇ ਵਿਰਕ ਸਾਹਿਬ ਵੱਲੋਂ ਕਿ ਉੱਨੀ ਸੌ ਪੱਚੀ ਦੇ ਐਕਟ ਵਿੱਚ ਜਿਤਨੇ ਵੀ ਸ਼੍ਰੋਮਣੀ ਕਮੇਟੀ ਦੇ ਵਿੱਤੀ ਅਧਿਕਾਰ ਆ, ਕਾਨੂੰਨੀ ਅਧਿਕਾਰ ਆ ਤੇ ਧਰਮ ਪ੍ਰਚਾਰ ਦੀ ਮੁਹਿੰਮ ਆ, ਇਹ ਸਾਰੇ ਅਧਿਕਾਰ ਜਿਹੜੇ ਆ ਉਹ ਐਸਜੀਪੀਸੀ ਕੋਲ ਆ। ਤੇ ਜਿਤਨੇ ਵੀ ਗ੍ਰੰਥੀ ਸਿੰਘ ਆ ਜਾਂ ਜਿਤਨੇ ਵੀ ਸਰਵਿਸ ਰੂਲ ਆ, ਜਿਤਨਾ ਵੀ ਬਾਈ ਹਜ਼ਾਰ ਆਪਣਾ ਮੁਲਾਜ਼ਮ ਹੈਗਾ, ਉਹਦੇ ਵਿੱਚ ਅੱਗੇ ਸਤਿਕਾਰਯੋਗ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਸਾਹਿਬਾਨ, ਇੱਥੋਂ ਤੱਕ ਕਿ ਤਿੰਨ ਤਖਤਾਂ ਦੇ ਜਥੇਦਾਰ ਸਾਹਿਬਾਨ ਵੀ ਜਿਹੜਾ ਉਹ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ ਆ, ਉਹ ਹੀ ਲਾਉਂਦੇ ਆ, ਉਹ ਹੀ ਸੇਵਾਵਾਂ ਦਿੰਦੇ ਆ। ਤੇ ਜਦੋਂ ਕੋਈ ਵੀ ਊਣਤਾਣੀ ਆਉਂਦੀ ਹੈ, ਕਿਤੇ ਵੀ ਕੋਈ ਗਿਰਾਵਟ ਆਉਂਦੀ ਹੈ, ਤਾਂ ਉਹਦੀਆਂ ਸੇਵਾਵਾਂ ਵੀ ਜਿਹੜੀ ਆ ਉਹ ਐਸਜੀਪੀਸੀ ਦੀ ਅੰਤਰ ਕਮੇਟੀ ਲੈਂਦੀ ਹੈ ਵਾਪਸ।
ਜੇਕਰ ਕੋਈ ਵੀ ਸਿੰਘ ਸਾਹਿਬਾਨ ਆਪਣੇ ਡਰੈਸ ਕੋਡ ਦੇ ਵਿੱਚ ਰਹਿੰਦੇ ਨੇ, ਕੋਈ ਕੋਟ ਪੈਂਟ ਨਹੀਂ ਪਾ ਸਕਦੇ ਜਾਂ ਇਹੋ ਜਿਹੇ ਨਹੀਂ ਪਾ ਸਕਦੇ, ਕੀ ਇਹੋ ਜਿਹੇ ਐਲੀਗੇਸ਼ਨ ਲੱਗਣੇ ਉਹਨਾਂ ਦੇ ਉੱਤੇ ਤੇ ਜਾਇਜ਼ ਹੁੰਦੇ ਨੇ?
ਦੇਖੋ ਕਿ ਮੈਂ ਤੁਹਾਨੂੰ ਬੇਨਤੀ ਕਰਦੇ ਹਾਂ ਜਿਹਨੇ ਡਰੈਸ ਧਾਰਮਿਕ ਰੱਖਣੀ ਹੈ, ਜਿਹਨੇ ਧਰਮ ਤੇ ਪਹਿਰਾ ਦੇਣਾ ਹੈ, ਜਿਹਨੇ ਪੰਥ ਕੌਮ ਦੀ ਗੱਲ ਕਰਨੀ ਆ, ਉਹਦੇ ਤੇ ਪਹਿਰਾਵਾ ਜਿਹੜਾ ਨਾ ਜਿੱਦਾਂ ਦਾ ਪਾਉਂਦਾ ਧਾਰਮਿਕ ਪਹਿਰਾਵਾ, ਉਹਦੀਆਂ ਵੱਡੀਆਂ ਜ਼ਿੰਮੇਵਾਰੀਆਂ ਬਣ ਜਾਂਦੀਆਂ। ਤੇ ਜੇ ਉਹਨਾਂ ਜ਼ਿੰਮੇਵਾਰੀਆਂ ਦੇ ਵਿੱਚ ਵੀ ਕਿਤੇ ਕਾਨ ਹੋਵੇ, ਗਿਰਾਵਟ ਮਹਿਸੂਸ ਹੋਵੇ, ਤਾਂ ਫਿਰ ਨਿਗਰਾਨ ਜਿਹੜੇ ਆ ਉਹ SGPC ਆ, ਉਹਨੇ ਫਿਰ ਫੈਸਲਾ ਲੈਣਾ ਹੁੰਦਾ।
ਮੰਨਣ ਸਾਹਿਬ, ਧਾਮੀ ਸਾਹਿਬ ਨੇ ਜਿਹੜਾ ਅਸਤੀਫਾ ਦਿੱਤਾ ਉਹ
ਪੰਜ ਸੱਤ ਮਿੰਟ 'ਚ ਜਥੇਦਾਰ ਸਾਹਿਬ ਨੂੰ ਮਿਲਣ ਜਾ ਰਹੇ ਆ, ਕਿਉਂਕਿ ਅਧਿਕਾਰ ਖੇਤਰ ਜਿਹੜੇ ਆ ਨਾ ਉੱਨੀ ਸੌ ਪੱਚੀ ਦੇ ਤਹਿਤ ਜਿਹੜੇ ਵੀ ਅਧਿਕਾਰ ਖੇਤਰ, ਉਹ ਡਿਸਕਸ਼ਨ ਕਰਨ ਜਾ ਰਹੇ ਆ ਵੀ ਆਹ ਅਧਿਕਾਰ ਖੇਤਰ ਜਿਹੜੇ ਆ ਜਥੇਦਾਰ ਅਕਾਲ ਤਖਤ ਸਾਹਿਬ ਦੇ ਆ ਤੇ ਆਹ ਅਧਿਕਾਰ ਖੇਤਰ ਜਿਹੜੇ ਆ SGPC ਦੇ।
ਜਥੇਦਾਰ ਸਾਹਿਬ ਨੂੰ ਕਹੋਗੇ ਕਿ ਧਾਮੀ ਸਾਹਿਬ ਨੂੰ ਅਪੀਲ ਕਰੋਗੇ ਅਸਤੀਫਾ ਜਿਹੜਾ?
ਜਥੇਦਾਰ ਸਾਹਿਬ ਨੂੰ ਜਾਣਕਾਰੀ ਨਹੀਂ ਸੀ ਕਿ ਅਧਿਕਾਰ ਖੇਤਰ ਦੀ ਉਹਨਾਂ ਦੇ?
ਹਾਂਜੀ,
ਜਥੇਦਾਰ ਸਾਹਿਬ ਨੂੰ ਉਹਨਾਂ ਦੇ ਅਧਿਕਾਰ ਖੇਤਰ ਦੀ ਜਾਣਕਾਰੀ ਨਹੀਂ ਸੀ ਜਿਹੜਾ ਉਹਨਾਂ ਨੇ ਕਿਹਾ ਕਿ।
ਦੇਖੋ, ਇਹਦੇ ਲਈ ਅਸੀਂ ਨਹੀਂ ਕੋਈ ਕਹਿੰਦੇ, ਸਾਡੀ ਸੁਪਰੀਮ ਅਥਾਰਟੀ ਹੈ ਜਥੇਦਾਰ, ਤੇ ਕਿਤੇ ਵੀ ਕੋਈ ਨਾ ਕੋਈ ਕਿਤੇ ਬੰਦਾ, ਮੈਂ ਬੋਲਦਾ ਪਿਆ, ਮੇਰੇ 'ਚ ਵੀ ਕੋਈ ਭੁੱਲ ਹੋ ਸਕਦੀ ਹੈ, ਗਲਤੀ ਹੋ ਸਕਦੀ ਹੈ, ਪਰ ਜਥੇਦਾਰ ਨੂੰ ਅਸੀਂ ਸਰਵਉੱਚ ਮੰਨਦੇ ਹਾਂ। ਜਥੇਦਾਰ ਦੇ ਜੋ ਫੈਸਲੇ ਆ ਉਸ ਫੈਸਲੇ ਤੇ ਅਸੀਂ ਦ੍ਰਿੜ ਹਾਂ। ਤੇ ਇਹ ਆ ਬੇਨਤੀ ਕਰਨ ਵਿਚਾਰਾਂ ਹੁੰਦੀਆਂ, ਵਿਚਾਰਾਂ ਕਰਨ ਜਾਣਾ ਪੈਂਦਾ ਕਿ ਹਰ ਦਾਇਰਾ ਜੇ ਸ਼੍ਰੋਮਣੀ ਕਮੇਟੀ ਨੂੰ ਚਲਾਉਣਾ, ਅਕਾਲ ਤਖਤ ਦੇ ਸੈਕਟਰੀਏਟ ਨੂੰ ਚਲਾਉਣਾ, ਉਹ ਵਿਚਾਰਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਤੇ ਉਹਦੇ ਤਹਿਤ ਕਿਤੇ ਵੀ ਕੋਈ ਨੀਵਾਂਪਨ ਆਉਂਦਾ ਜਦੋਂ ਉਹਦੇ ਤੇ ਆਪਾਂ ਨੂੰ ਵਿਚਾਰ ਕਰਨੀ ਪੈਂਦੀ।
ਵਿਰਕ ਸਾਹਿਬ, ਸੋਲਾਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਲਗਾਤਾਰ ਸਵਾਲ ਚੱਕੇ ਜਾ ਰਹੇ ਹੈ, ਚਾਹੇ
ਸੋਲਾਂ ਅਕਤੂਬਰ।
ਤੁਹਾਡੇ ਤੇ ਬੜੇ ਵੱਡੇ ਇਲਜ਼ਾਮ ਲਾਏ ਉਹਨਾਂ ਨੇ।
ਉਹ ਸ਼੍ਰੋ- ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਵੀ ਉਹਨਾਂ ਵੱਲੋਂ ਬੋਗਸ ਦੱਸਿਆ ਗਿਆ ਹੈ। ਇਹ ਵੀ ਇਸ਼ਾਰਾ ਕੀਤਾ ਗਿਆ ਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਬਚਾਉਣ ਲਈ ਜਿਹੜਾ ਹੈ ਬੋਗਸ ਭਰਤੀ ਕੀਤੀ ਜਾ ਰਹੀ ਹੈ।
ਬਿਲਕੁਲ ਗਲਤ ਹੈ ਜੀ। ਜਿਹੜੀ ਭਰਤੀ ਹੈਗੀ ਉਹ ਬਿਲਕੁਲ ਨਿਯਮ ਦੇ ਅਨੁਸਾਰ ਹੋ ਰਹੀ ਹੈ, ਕਰਨ ਦਾ ਉਹ ਸਾਰਾ ਕੁਝ ਚੱਲ ਰਿਹਾ ਹੈ। ਇਹਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਉੱਤੇ ਜਿਹੜੇ ਦੋਸ਼ ਲੱਗੇ ਸਨ, ਕਿਉਂਕਿ ਆਪਾਂ ਉਦੋਂ ਪ੍ਰੈਸ ਕਾਨਫਰੰਸ ਨਹੀਂ ਕਰ ਸਕੇ, ਜਲਦੀ ਕਿਤੇ ਜਾਣਾ ਸੀ। ਸੋ ਇਹ ਜਿਹੜੀ ਮੀਟਿੰਗ ਹੋਈ ਸੀ ਦਸ ਫਰਵਰੀ ਵਾਲੇ ਦਿਨ, ਉਹਦੇ 'ਚ ਰਿਪੋਰਟ ਦੇ ਜਿਹੜੇ ਅਹਿਮ ਤੱਥ ਹੈਗੇ ਨੇ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਬਰੀਫ ਕਰਕੇ। ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਕੁਕਰਮਾਂ ਤੇ ਪਰਦਾ ਪਾਉਣ ਲਈ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੀ ਮਰਿਆਦਾ ਦੀਆਂ ਧੱਜੀਆਂ ਉਡਾਉਂਦੇ ਔਰ ਗੁਰਬਾਣੀ ਦੇ ਸ਼ਬਦ ਕੀਰਤਨ ਨੂੰ ਅੱਧ ਵਿਚਾਲੇ ਰੁਕਵਾ ਕੇ ਆਪਣਾ ਨਿੱਜੀ ਸਪਸ਼ਟੀਕਰਨ ਮਰਿਆਦਾ ਦੀ ਪਰਵਾਹ ਕੀਤੇ ਬਗੈਰ ਸਾਹਮਣੇ ਜਬਰੀ ਖੜੇ ਕਰਕੇ ਪੰਜ ਪਿਆਰੇ ਸਿੰਘ ਸਾਹਿਬਾਨ ਜਿਹੜੇ ਸਨ ਜੀ, ਪੰਜ ਪਿਆਰਿਆਂ ਨੂੰ ਪੇਸ਼ ਕਰਕੇ ਪੰਜੋਂ ਪਿਆਰਿਆਂ ਦਾ ਘੋਰ ਅਪਮਾਨ ਕੀਤਾ ਹੈ। ਜਿਨ੍ਹਾਂ ਗੰਭੀਰ ਦੋਸ਼ਾਂ ਦਾ ਸਪਸ਼ਟੀਕਰਨ ਆਪਣੀ ਬਣਾਈ ਮਰਿਆਦਾ ਮੁਤਾਬਕ ਦੇ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪੱਲਾ ਝਾੜ ਕੀ ਝਾੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਵਿੱਚ ਵਿਦੇਸ਼ ਯਾਤਰਾਵਾਂ ਦੇ ਵਿੱਚ ਵੀ ਉਹ ਕਿਸੇ ਬੀਬੀ ਨੂੰ ਲੈ ਕੇ ਜਾਂਦੇ ਹੈ ਔਰ ਉਹਦੇ ਬਾਰੇ ਪੱਲਾ ਝਾੜਦੇ ਆ ਸਾਰਾ ਕੁਝ ਵੀ ਵਿਦੇਸ਼ ਜਾਣਾ ਤਰੀਕੇ ਨਾਲ ਲੈ ਕੇ ਜਾਣਾ, ਆਪਣੀ ਨਜ਼ਦੀਕੀ ਰਿਸ਼ਤੇਦਾਰ ਬੀਬੀ ਨਾਲ ਜਿਹੜੇ ਜੋ ਵੀ ਇਹਨਾਂ ਦੇ ਸਨ, ਜਿਹੜੀ ਸ਼ਿਕਾਇਤ ਆਈ ਸੀ ਗੁਰਪ੍ਰੀਤ ਸਿੰਘ ਜੀ ਵੱਲੋਂ, ਉਹ ਗੰਭੀਰ ਜਿਹੜੇ ਦੋਸ਼ ਲੱਗੇ ਹੈ, ਗੁਰੂ ਦੀ ਗੋਲਕ ਦਾ ਜਿਹੜਾ ਦਸਵੰਧ ਹੁੰਦਾ ਹੈ ਉਹਦੇ ਤਰੀਕੇ ਨਾਲ ਜੋ ਬਾਕੀ ਸਿੰਘ ਸਾਹਿਬ ਪਹਿਲਾਂ ਜਮ੍ਹਾਂ ਕਰਵਾਉਂਦੇ ਰਹੇ ਨੇ, ਉਹ ਵੀ ਨਹੀਂ ਕਰਵਾਇਆ ਸੀ। ਰਿਕਾਰਡ ਇਹ ਸਾਰਾ ਚੈੱਕ ਕੀਤਾ, ਗਿਆਨੀ ਮੱਲ ਸਿੰਘ ਜੀ ਔਰ ਗਿਆਨੀ ਤਰਲੋਚਨ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ, ਉਹ ਸਾਰੇ ਹੀ ਪਹਿਲਾਂ ਜਿਹੜਾ ਸੀ ਉਹ ਸ਼੍ਰੋਮ ਜਿਹੜਾ ਹੁੰਦਾ ਹੈ ਸੇਵਾ ਫਲ, ਉਹ ਜਮ੍ਹਾਂ ਉੱਥੇ ਕਰਵਾਉਂਦੇ ਰਹੇ ਹੈਗੇ ਆ।
ਦਸਵਾਂ
ਇਹ ਤੱਥ ਹੈਰਾਨੀਜਨਕ ਹਨ ਕਿ ਵਾਰ-ਵਾਰ ਸੰਪਰਕ ਕਰਨ ਦੇ ਬਾਅਦ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਪੱਖ ਪੇਸ਼ ਕਰਨ ਲਈ ਕਮੇਟੀ ਨਾਲ ਸਹਿਯੋਗ ਨਹੀਂ ਕੀਤਾ। ਉਪਰੋਕਤ ਤੋਂ ਇਲਾਵਾ ਸਿੰਘ ਸਾਹਿਬਾਨਾਂ ਦੇ ਰੁਤਬੇ ਤੇ ਹੁੰਦੇ ਹੋਏ ਮਰਿਆਦਾ ਦੀ ਉਲੰਘਣਾ ਕਰਨੀ, ਪਤਿਤ ਪਰਿਵਾਰਾਂ ਦੇ ਆਨੰਦ ਕਾਰਜਾਂ ਦੀਆਂ ਅਰਦਾਸਾਂ ਕਰਨੀਆਂ ਇੱਕ ਹੋਰ ਗੰਭੀਰ ਦੋਸ਼ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਹੁੰਦਿਆਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਰਾਦਰ ਅਤੇ ਬੇਅਦਬੀ ਦੀਆਂ ਘਟਨਾਵਾਂ ਦੀਆਂ ਗੰਭੀਰ ਗੰਭੀਰ ਸ਼ਿਕਾਇਤਾਂ ਮਿਲਣ ਅਤੇ ਤੱਥ ਸਾਹਮਣੇ ਆ ਜਾਣ ਤੋਂ ਬਾਅਦ ਵੀ ਨਜ਼ਰ ਅੰਦਾਜ਼ ਕਰਕੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਉਪਰੋਕਤ ਤੋਂ ਇਲਾਵਾ ਹੋਰ ਬਹੁਤ ਸਾਰੇ ਗੁਨਾਹ ਵਿਸਥਾਰਜਨਕ ਰਿਪੋਰਟ ਵਿੱਚ ਦਰਜ ਹਨ।
ਵਿਰਕ ਸਾਹਿਬ, ਇੱਕ ਤੁਹਾਡੇ ਬਾਰੇ ਉਹਨਾਂ ਦੀ ਜਿਹੜੀ ਸ਼ਬਦਾਵਲੀ, ਉਹ ਕਹਿੰਦੇ ਜੀ ਇਹਨਾਂ ਦਾ ਕਰਨਾਲ ਦੇ ਵਿੱਚ ਬੁੱਤ ਲੱਗਣਾ ਚਾਹੀਦਾ ਹੈ, ਹਰਿਆਣਾ ਕਮੇਟੀ ਦੇ ਲਈ ਤੁਹਾਨੂੰ ਜ਼ਿੰਮੇਵਾਰ ਦੱਸਿਆ, ਬਹੁਤ ਸਾਰੇ ਘਪਲਿਆਂ ਦਾ ਜ਼ਿਕਰ ਕੀਤਾ, ਉਹਦੇ ਬਾਰੇ ਤੁਹਾਡਾ ਕੀ ਸਪਸ਼ਟੀਕਰਨ ਹੈ?
ਦੇਖੋ, ਇੰਝ ਹੈਗਾ ਜੀ, ਮੈਂ ਤੁਹਾਨੂੰ ਇਹਦੀ ਇਹ ਦੇਖੋ, ਜੋ ਵੀ ਹੈਗਾ ਸਾਰਾ ਕੁਝ ਇੱਕ ਸਬ ਕਮੇਟੀ ਹੈ।
ਸਾਰਾ ਜਿਹੜੀ ਸਰਾ ਦਾ ਵੀ ਇਹਨਾਂ ਤੋਂ
ਜਿਵੇਂ ਆਪਾਂ ਹੁਣ ਇੱਕ ਮੀਟਿੰਗ ਕਰ ਰਹੇ ਹਾਂ, ਸਾਰੇ ਆਪਾਂ ਮੈਂਬਰ ਸਾਹਿਬਾਨ ਅੰਤਰਿਮ ਕਮੇਟੀ ਦੇ ਵਿੱਚ ਜਦੋਂ ਕੋਈ ਚੀਜ਼ ਪਾਸ ਹੋ ਜਾਂਦੀ ਹੈ, ਉਹ ਪਾਸ ਹੋਣ ਤੋਂ ਬਾਅਦ ਫਿਰ ਉਹਦੀ ਸਬ ਕਮੇਟੀ ਬਣਦੀ ਹੈ, ਪਰਚੇਜ਼ ਕਮੇਟੀਆਂ ਹੁੰਦੀਆਂ ਨੇ, ਹੋਰ ਕਮੇਟੀਆਂ ਹੁੰਦੀਆਂ, ਇੱਕ ਨਿਯਮ ਹੁੰਦਾ, ਇੱਕ ਨਿਯਮ ਦੇ ਅਨੁਸਾਰ ਹੀ ਸਾਰੀ ਪਰਚੇਜ਼ ਜਾਂ ਜੋ ਕੁਝ ਵੀ ਹੈ ਉਹ ਪਰਚੇਜ਼ ਉਹਦੇ ਮੁਤਾਬਕ ਹੁੰਦਾ ਹੈਗਾ। ਸੋ ਇਹ ਇਲਜ਼ਾਮ ਲਗਾਉਣੇ ਬੜੇ ਸੌਖੇ ਹੁੰਦੇ ਹੈ, ਲੇਕਿਨ ਇਲਜ਼ਾਮਾਂ ਨੂੰ ਪ੍ਰੂਵ ਕਰਨਾ, ਇਲਜ਼ਾਮ ਤੇ ਕਿਸੇ ਤੇ ਵੀ ਕੋਈ ਲਾ ਸਕਦਾ, ਲੇਕਿਨ ਜਿਹਦੇ ਚੋਂ ਸੱਚ ਕਿੰਨਾ ਹੈਗਾ, ਉਹ ਸੱਚ ਜਿਹੜਾ ਹੈਗਾ ਉਹ ਸਾਹਮਣੇ ਆਉਣਾ ਇੱਕ ਹੋਰ ਚੀਜ਼ ਹੁੰਦੀ।
ਵਿਰਕ ਸਾਹਿਬ, ਜਿਹੜੀ ਬੀਬੀ ਦੀ ਤੁਸੀਂ ਗੱਲ ਕਰਦੇ ਪਏ ਹੋ, ਵਿਦੇਸ਼ ਨਾਲ ਜਾਂਦੀ ਸੀ
ਜਿਹੜੀ ਬੀਬੀ ਦੀ ਤੁਸੀਂ ਕਹਿੰਦੇ ਜੇ ਬਹਿਰੀਨ ਦੇ ਵਿੱਚ,
ਬਸ ਕਰ ਦੇ, ਮੈਂ ਇੱਕ ਮਿੰਟ
ਜਥੇਦਾਰ ਨੇ,
ਹਾਂਜੀ,
ਬਸ ਕਰ।
ਉਹ ਬੀਬੀ ਦੇ ਨਾਲ ਕੋਈ ਗੱਲਬਾਤ ਹੋਈ, ਰਿਕਾਰਡ ਹੋਇਆ ਉਹਦੇ ਬਿਆਨ 'ਚ?
ਨਹੀਂ, ਉਹਨਾਂ ਦੇ ਰਿਕਾਰਡ ਅਸੀਂ ਇੰਝ ਨਹੀਂ ਬਿਆਨ ਕਰ ਸਕਦੇ ਕਿਉਂਕਿ ਉਹ ਇੱਕ ਮਾਮਲਾ ਦੂਸਰਾ ਹੈ, ਠੀਕ ਹੈ ਨਾ? ਲੇਕਿਨ ਉਹਦੀਆਂ ਜਿਹੜੀਆਂ ਫੋਟੋਗ੍ਰਾਫ ਜਿਹੜਾ ਹੋਰ ਕੁਝ ਹੈ, ਤਸਵੀਰਾਂ ਹੈਗੀਆਂ, ਉਹ ਸਾਰਾ ਕੁਝ ਸਾਡੇ ਕੋਲ ਹੈਗਾ।
ਮੈਂ ਇੱਕ ਬੇਨਤੀ ਹੈ ਜੀ, ਇੱਕ ਬੇਨਤੀ ਕਰਨੀ, ਇੱਕ ਮਿੰਟ, ਉਹ ਮੈਂ ਗੱਲ ਨੂੰ ਬਦਲ ਦਈਏ।
ਵਿਰਕ ਸਾਹਿਬ, ਵਿਰਕ ਸਾਹਿਬ, ਇਸੇ ਬੀਬੀ ਦੀ ਗੱਲ ਇਸੇ ਬੀਬੀ ਦੀ ਜੇ ਆਪਾਂ ਗੱਲ ਨੂੰ ਕਰੀਏ, ਇਹ ਬੀਬੀ ਸ਼੍ਰੋਮਣੀ ਕਮੇਟੀ ਦੀ ਮੁਲਾਜ਼ਮ ਸੀ ਤੇ ਧਾਰਮਿਕ ਅਧਿਆਪਕ ਸੀ। ਇਹਨੂੰ ਇਹਨੂੰ ਪਤਾ ਲੱਗਾ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਆਪਣੀ ਸਿਫਾਰਿਸ਼ ਦੇ ਉੱਤੇ ਆਪਣੀ ਸਿਫਾਰਿਸ਼ ਤੇ ਹਰਿਆਣਾ ਕਮੇਟੀ ਵਿੱਚ
ਗੱਲ ਉਹ ਯਾਰ ਇੱਕ ਮਿੰਟ, ਇੱਕ ਮਿੰਟ ਗੱਲ ਉਹ ਉਹ ਕੋਈ ਚੱਲੇ।
ਇਹ ਮੈਨੂੰ ਨਹੀਂ ਪਤਾ।
ਭਰਤੀ ਕਰਾਇਆ। ਕੋਈ ਇਸ ਤਰ੍ਹਾਂ ਦਾ ਮਾਮਲਾ ਹੈ?
ਮੈਂ ਮੈਂ ਬੇਨਤੀ ਕਰਦਾ, ਇੱਕ ਮਿੰਟ ਲੈਣਾ। ਜਿਹੜਾ ਕੱਲ ਦਾ ਇਸ਼ੂ ਆ, ਦੇਖੋ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਆ ਕਿ ਸ਼੍ਰੋਮਣੀ ਕਮੇਟੀ ਲੁਟੇਰਿਆਂ ਦੀ ਜਮਾਤ ਹੈ। ਕੱਲ ਕਿਹਾ ਉਹਨੇ। ਦੇਖ, ਜਿਸ ਬੰਦੇ ਨੇ ਵੀਹ ਸਾਲ ਆਪ ਤੀਹ ਸਾਲ ਆਪਣਾ ਟੱਬਰ ਪਾਲਿਆ ਹੋਵੇ, ਗੁਰੂ ਦੀ ਗੋਲਕ ਨਾਲ ਪਾਲਿਆ ਹੋਵੇ ਤੇ ਐਡੀਆਂ ਪਦਵੀਆਂ ਤਿੰਨ ਤਿੰਨ ਤਰੱਕੀਆਂ ਲਈਆਂ ਹੋਣ ਤੇ ਹੈੱਡ ਗ੍ਰੰਥੀ ਮੁਕਤਸਰ ਹੋਵੇ ਤੇ ਉਹ ਤੋਂ ਬਾਅਦ ਦਮਦਮਾ ਸਾਹਿਬ ਜਾਵੇ ਤੇ ਫਿਰ ਦਮਦਮਾ ਸਾਹਿਬ ਦਾ ਜਥੇਦਾਰ ਲੱਗੇ ਤੇ ਫਿਰ ਅਕਾਲ ਤਖਤ ਦਾ ਕਾਰਜਕਾਰੀ ਜਥੇਦਾਰ ਲੱਗੇ।
ਲਾਇਆ ਕਿੰਨੇ ਜਿਹਨੂੰ ਲਾਇਆ ਕਿੰਨੇ?
ਹਾਂਜੀ, ਮੈਂ ਮੇਰੀ ਬੇਨਤੀ ਸੁਣੋ, ਮੈਂ ਮੇਰੀ ਜਿਹੜੀ ਮੇਰੀ ਬੇਨਤੀ ਹੈ ਨਾ ਉਹਨੂੰ ਸੁਣੋ। ਤੇ ਉਹਨਾਂ ਨੇ ਉਹਨਾਂ ਨੇ ਇੰਨੀਆਂ ਸੇਵਾਵਾਂ ਲੈਣ ਦੇ ਬਾਵਜੂਦ ਤੀਹ ਸਾਲ ਗੁਰੂ ਦੀ ਗੋਲਕ ਦੇ ਨਾਲ ਆਪਣਾ ਟੱਬਰ ਪਾਲਣਾ, ਤੇ ਅੱਜ ਕਹਿਣਾ ਲੁਟੇਰਿਆਂ, ਪਹਿਲਾਂ ਨਹੀਂ ਕਿਉਂ ਨਹੀਂ ਕਿਹਾ? ਮਹੀਨਾ ਪਹਿਲਾਂ ਤਾਂ ਹੀ ਕਿਉਂ ਨਹੀਂ ਕਿਹਾ? ਤੀਹ ਸਾਲ ਕਿਉਂ ਨਹੀਂ ਕਿਹਾ? ਇਹਦਾ ਅਸੀਂ ਜਵਾਬ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ।
ਮਿਹਰਬਾਨੀ ਜੀ, thank you ਸਾਰਿਆਂ ਦਾ।
ਇਹ ਧਾਮੀ ਸਾਹਿਬ ਨਹੀਂ ਮੰਨਦੇ, ਕੀ ਹੈਗਾ?
ਨਹੀਂ ਮੰਨਦੇ।